ਸਰ, ਕੀ ਇਹ ਮਾਮਲਾ ਹੈ ਸਾਰਾ, 'ਚ ਕੀ ਕਾਰਵਾਈ ਕੀਤੀ ਗਈ ਹੈ? ਕਾਫੀ ਜ਼ਿਆਦਾ ਦਹਿਸ਼ਤ ਵੀ ਫੈਲੀ ਸੀ, ਵੀਡੀਓ ਵੀ ਆਈ ਸੀ।
ਇਹ ਮਿਤੀ 12 ਤਰੀਕ ਨੂੰ ਦੁਪਹਿਰ ਤਕਰੀਬਨ 12 ਵਜੇ ਇੱਕ ਰਸ਼ਿਤ ਨਾਮ ਦਾ ਲੜਕਾ ਜੋ ਮਨੀ ਐਕਸਚੇਂਜ ਦਾ ਕੰਮ ਕਰਦਾ ਕੋਤਵਾਲੀ ਥਾਣਾ ਦੇ ਏਰੀਏ ਦੇ ਵਿੱਚ, ਇਸ ਦੀ ਦੁਕਾਨ ਦੇ ਉੱਪਰ ਦੋ ਨੌਜਵਾਨ ਆਏ। ਉਹਨਾਂ ਕੋਲ ਇੱਕ ਤਲਵਾਰ ਸੀਗੀ। ਤਲਵਾਰ ਦੀ ਨੋਕ ਦੇ ਉੱਪਰ ਉਹਨਾਂ ਨੇ 70,000 ਦੇ ਕਰੀਬ ਜਿਹੜੇ ਸੀਗੇ ਪੈਸੇ ਸੀਗੇ ਇਹਦੇ ਕੋਲੋਂ ਲੁੱਟ ਕਰ ਲਈ। ਲੁੱਟ ਕਰਨ ਤੋਂ ਬਾਅਦ ਜਿਹੜੇ ਸੀਗੇ ਮੌਕੇ ਤੋਂ ਫਰਾਰ ਹੋ ਗਏ ਸੀਗੇ, ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ FIR number 85 under section 309 robbery, criminal intimidation ਤੇ ਜਿਹੜੀ ਬਣਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ ਤੇ ਮੁਕੱਦਮਾ ਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀਗੀ। ਤਫਤੀਸ਼ ਦੌਰਾਨ ਜਿਹੜੇ ਹੈਗੀ ਹੈ ਇਹਨਾਂ ਦੀ ਟ੍ਰੇਲ ਦੇ ਵਿੱਚ ਸਾਹਮਣੇ ਆਇਆ ਕਿ ਦੋ ਦੋਸ਼ੀ ਨੇ, ਇੱਕ ਦੀਪਾਂਸ਼ੂ ਪਾਂਡੇ, ਇੱਕ ਨੀਰਜ ਪਾਂਡੇ ਹੈ, ਦੋਨੋਂ ਭਰਾ ਨੇ। ਇਹ ਦੋਨੋਂ ਭਰਾ ਜਿਹੜੇ ਸੀ ਤਿਆਰੀ ਕਰਕੇ ਆਏ ਸੀ ਵੀ ਉਹਨਾਂ ਦੀ ਮਨਸ਼ਾ ਸੀਗੀ ਇਹਦੇ ਕੋਲੋਂ ਲੁੱਟ ਕਰਨ ਦੀ ਨੀਅਤ ਦੇ ਨਾਲ ਇਹਦੀ ਦੁਕਾਨ ਅੰਦਰ ਦਾਖਲ ਹੋਏ ਸੀ। ਤਲਵਾਰ ਇਹਨਾਂ ਦੇ ਕੋਲ ਸੀਗੀ। ਤਲਵਾਰ ਨਾਲ ਇਹਨਾਂ ਨੇ ਇਹਨਾਂ ਦੀ ਦੁਕਾਨ ਦੇ ਉੱਤੋਂ ਉਹਦੇ ਕੋਲੋਂ 70,000 ਰੁਪਏ ਲੈ ਕੇ ਲੁੱਟ ਕੇ ਚਲੇ ਗਏ ਸੀਗੇ। ਸਾਡੀ ਥਾਣਾ ਕੋਤਵਾਲੀ ਦੀ SHO ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਜਿਹੜੇ ਇਹਨਾਂ ਨੇ ਤਲਵਾਰ ਵਰਤੀ ਸੀਗੀ, ਜਿਹੜੀ ਸਕੂਟੀ ਯੂਜ਼ ਕੀਤੀ ਸੀਗੀ, ਉਹਨੂੰ ਅਸੀਂ ਬਰਾਮਦ ਕਰ ਲਿਆ। ਫਰਦਰ ਜਿਹੜੀ ਹੈਗੀ ਹੈ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਜਿਹੜੇ ਇਹਨਾਂ ਕੋਲ ਪੈਸੇ ਹੈਗੇ ਆ, ਉਹ ਰਿਮਾਂਡ ਲੈ ਕੇ ਜਿਹੜੇ ਹੈਗਾ ਇਹਨਾਂ ਕੋਲ ਬਰਾਮਦ ਕੀਤੇ ਜਾਣਗੇ।
ਸਰ, ਇਹਨਾਂ ਦੇ ਪਹਿਲਾਂ ਹੀ ਮਾਮਲਾ ਦਰਜ ਹੈ ਕੋਈ? ਪਹਿਲਾਂ ਕਿਸ ਤਰ੍ਹਾਂ ਦਾ ਰਿਕਾਰਡ ਹੈਗਾ ਇਹਨਾਂ ਦਾ?
ਇਹਦੇ ਵਿੱਚੋਂ ਜਿਹੜਾ ਇਹਦਾ ਨੀਰਜ ਪਾਂਡੇ ਹੈਗਾ, ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮੋਟਰਸਾਈਕਲ ਦਾ ਮੁਕੱਦਮਾ ਦਰਜ ਹੈਗਾ ਥਾਣਾ ਥਰਮਲ ਦੇ ਵਿੱਚ। ਇਹਨਾਂ ਨੇ ਪਹਿਲਾਂ ਚੋਰੀ ਕੀਤੀ ਸੀਗੀ। ਉਸ ਦਿਨ ਵੀ 12 ਤਰੀਕ ਨੂੰ ਵੀ ਪਹਿਲਾਂ ਇਹਨਾਂ ਨੇ ਘਰੇ ਬੈਠ ਕੇ ਪਲੈਨਿੰਗ ਕਰਕੇ ਜਿਹੜੀ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਦੋਨੇ ਸਕੇ ਭਰਾ ਨੇ ਸਰ?
ਇਹ ਦੋਨੋਂ ਸਕੇ ਭਰਾ ਨੇ ਤੇ ਇਹ ਬੱਲਾ ਰਾਮ ਨਗਰ ਦੇ ਰਹਿਣ ਵਾਲੇ ਨੇ।
ਕੀ ਮਕਸਦ ਕੀ ਹੈ ਸਰ ਇਹਨਾਂ ਦਾ? ਕੀ ਪੈਸੇ ਦਾ ਕੀ ਕਰਨਾ ਸੀ ਜਾਂ ਨਸ਼ੇ ਦੇ ਆਦੀ ਨੇ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਦੇਖਿਆ ਇਹਨਾਂ ਦਾ?
ਇਹਨਾਂ ਦਾ ਜਿਹੜਾ ਮਕਸਦ ਸੀਗਾ ਵੀ ਇੱਕ ਵਾਰੀ ਤਾਂ ਫਿਲਹਾਲ ਕਿਉਂਕਿ ਈਜ਼ੀ ਮਨੀ ਹੈਗੀ ਆ, ਕਿਸੇ ਨੂੰ ਆਪਾਂ ਜਾਂਦੇ ਆ ਲੁੱਟਦੇ ਲੁੱਟਣ ਦੇ ਬੜੀ ਈਜ਼ੀ ਮਨੀ ਦੇ ਇਰਾਦੇ ਦੇ ਨਾਲ ਇਹਨਾਂ ਨੇ ਜਿਹੜੀ ਲੁੱਟ ਕੇ ਕਰਨੀ ਕੀਤੀ ਸੀਗੀ ਤੇ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੀ ਸਰ, ਇੱਕ ਭੁੱਚੋ ਹਲਕੇ ਦੇ ਵਿੱਚ ਇੱਕ ਪੰਪ ਤੇ ਕੋਈ ਲੁੱਟ ਖੋਹ ਹੋਈ ਹੈ, ਉਹ ਪੂਰਾ ਮਾਮਲਾ ਕੀ ਹੈ ਜੀ? ਔਰ ਵੀਡੀਓ ਵਾਇਰਲ ਹੋਈ ਹੈ।
ਦੇਖੋ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਕੋਈ ਕੋਈ ਪਲੈਨਿੰਗ ਕਰਕੇ ਇਹੋ ਜਿਹਾ ਕੋਈ ਵੱਡੀ ਲੁੱਟ ਵਾਲਾ ਕੋਈ ਮਸਲਾ ਨਹੀਂ ਹੈਗਾ। ਉਹ ਉਹਨਾਂ ਨੇ ਤੇਲ ਪਵਾਇਆ, ਤੇਲ ਪਵਾ ਕੇ ਜਿਹੜੇ ਪੈਸੇ ਦਿੱਤੇ ਉਹੀ ਖੋਹ ਕੇ ਲੈ ਗਏ। ਸੋ ਇਸ ਸੰਬੰਧ ਵਿੱਚ ਜਿਹੜੇ ਪੈਟਰੋਲ ਪੰਪ ਦੇ ਮਾਲਕ ਹੈ, ਉਹਨਾਂ ਨੇ ਕਿਸੇ ਕਦਮ ਦੀ ਕੋਈ ਬਿਆਨ ਜਾਂ ਕੋਈ ਕਾਰਵਾਈ ਵਾਸਤੇ ਨਹੀਂ ਦਰਖਾਸਤ ਦਿੱਤੀ। ਲੇਕਿਨ ਅਸੀਂ ਆਪਣੇ ਇਲਾਕੇ ਦੇ ਵਿੱਚ ਸ਼ਾਂਤੀ ਬਣਾਈ ਰੱਖਣਾ ਚਾਹੁੰਦੇ ਹਾਂ। ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਨਕੇਲ ਪਾਉਣੀ ਹੈ, ਜਿਸ ਕਰਕੇ ਅਸੀਂ ਪੁਲਿਸ ਨੇ ਆਪਣੇ ਵੱਲੋਂ ਪਰਚਾ ਦਰਜ ਕੀਤਾ। ਸੋ ਪਰਚਾ ਦਰਜ ਹੋ ਚੁੱਕਾ। ਅਸੀਂ ਇਸ ਸੰਬੰਧ ਵਿੱਚ ਕਾਰਵਾਈ ਕਰਕੇ ਤੇ ਵੱਖ-ਵੱਖ ਟੀਮਾਂ ਬਣਾ ਕੇ ਇਹਨੂੰ ਬੰਦੇ ਨੂੰ ਫੜ ਕੇ ਤੇ ਸਲਾਖਾਂ ਦੇ ਅੰਦਰ ਦੇਵਾਂਗੇ। ਸੋ ਮੇਰੀ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਹੈ ਕਿ ਇਹੋ ਜਿਹੇ ਮਾੜੇ ਕੰਮ ਨਾ ਕਰੋ, ਨਹੀਂ ਤੇ ਪੁਲਿਸ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਔਰ ਤੁਹਾਨੂੰ ਮੁੜ ਮਾੜੇ ਨਤੀਜੇ ਭੁਗਤਣੇ ਪੈਣਗੇ ਕਾਨੂੰਨ ਮੁਤਾਬਕ।
ਕੋਈ ਸਰ ਫਾਇਰਿੰਗ ਵੀ ਹੋਈ ਹੈ ਜੀ?
ਹਾਂਜੀ?
ਫਾਇਰਿੰਗ ਵੀ ਹੋਈ ਹੈ?
ਨਹੀਂ, ਕੋਈ ਫਾਇਰਿੰਗ ਨਹੀਂ, ਕੋਈ ਐਸੀ ਵੈਸੀ ਗੱਲ ਨਹੀਂ, ਕੋਈ ਫਾਇਰਿੰਗ ਨਹੀਂ, ਕੋਈ ਵੈਪਨ ਨਹੀਂ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਕਿਸ ਤਰ੍ਹਾਂ ਦੀ ਹਦਾਇਤਾਂ ਦੇ ਰਹੇ ਹੋ ਜੀ ਇੱਦਾਂ ਦੇ ਜਿਵੇਂ ਵਿਰੋਧ ਦੀਆਂ ਹਵਾਵਾਂ ਬਣਦੀਆਂ ਜਾ ਰਹੀਆਂ?
ਦੇਖੋ ਜੀ, ਇਹ ਚਲੋ ਹੁਣ ਕਾਫੀ ਕੰਟਰੋਲ ਵੀ ਹੈ। ਅਸੀਂ ਆਪਣੇ ਪੁਲਿਸ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ ਕਿ ਅਸੀਂ ਪੈਟਰੋਲਿੰਗ ਵਧਾਈ ਹੈ, ਆਰਆਰ ਗੱਡੀਆਂ ਵੀ ਲੱਗੀਆਂ, ਹਾਈਵੇ ਪੈਟਰੋਲ ਵੀ ਨੇ, ਪੀਸੀਆਰ ਵੀ ਹੈ। ਇਹ ਸਾਰੇ ਮਿਲ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਨਾ। ਥਾਣੇ ਦੇ ਜਿਹੜੇ ਐਸਐਚਓ ਸਾਹਿਬਾਨ ਨੇ, ਰਾਤ ਨੂੰ ਪੈਟਰੋਲਿੰਗ ਪਾਰਟੀ ਵੀ ਨਿਕਲਦੀ ਹੈ। ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਐਸਐਚਓ ਵੀ ਨਿਕਲਦੇ ਆ, ਡੀਐਸਪੀ ਸਾਹਿਬਾਨ ਵੀ ਨਿਕਲਦੇ ਆ। ਸੋ ਕਿਤੇ ਨਾ ਕਿਤੇ ਜੇ ਇਹੋ ਜਿਹੀ ਵਾਰਦਾਤ ਹੋ ਗਈ ਹੈ ਤਾਂ ਅਸੀਂ ਇਹਨੂੰ ਪੂਰੀ ਤਰ੍ਹਾਂ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰਾਂਗੇ।
ਓਏ ਓਏ ਨਾਲ ਹੋ ਜਾਓ, ਕੋਈ ਨਹੀਂ ਨਹੀਂ ਪਤਾ ਕੀ ਆ, ਹੋਣੀ ਚਾਹੀਦੀ ਆ ਫੋਰਸ ਤਿੰਨ ਚਾਰ ਜਣੇ। ਕੀ ਕਰਦਾ ਉਵੇਂ ਹੀ ਮੈਂ ਕਰੂੰਗਾ। ਮੈਂ ਇਹਦਾ ਪਿੱਛੇ ਪਿੱਛੇ ਭੱਜਿਆ ਫਿਰਦਾ। ਪੱਤਰਕਾਰੀ ਸਿੱਖ ਰਿਹਾ ਮੈਂ ਵੀ। ਹਾਂ।